ਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੋਸਈਆਂ ਮੇਰਾ ਮਾਥੈ ਛੱਤਰ ਧਰੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵੱਲੋਂ ਰਾਕੇਸ਼ ਮੈਡੀਕਲ ਸਟੋਰ ਅਤੇ ਸਮਾਇਲ ਡੈਂਟਲ ਕਲਿਨਿਕ, ਸਿਵਲ ਹਸਪਤਾਲ ਰੋਡ, ਫਿਲੌਰ। ਮੋਬਾਈਲ ਨੰਬਰ ਨੌਂ ਅੱਠ ਇੱਕ ਚਾਰ ਤਿੰਨ ਅੱਠ ਇੱਕ ਤਿੰਨ ਨੌਂ ਜ਼ੀਰੋ, ਨੌਂ ਅੱਠ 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 ਅੱਸੀ ਜ਼ੀਰੋ ਨੌਂ ਚਾਰ। ਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੋਸਈਆਂ ਮੇਰਾ ਮਾਥੈ ਛੱਤਰ ਧਰੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵੱਲੋਂ ਰਾਕੇਸ਼ ਮੈਡੀਕਲ ਸਟੋਰ ਅਤੇ ਸਮਾਇਲ ਡੈਂਟਲ ਕਲਿਨਿਕ, ਸਿਵਲ ਹਸਪਤਾਲ ਰੋਡ, ਫਿਲੌਰ। ਮੋਬਾਈਲ ਨੰਬਰ ਨੌਂ ਅੱਠ ਇੱਕ ਚਾਰ ਤਿੰਨ ਅੱਠ ਇੱਕ ਤਿੰਨ ਨੌਂ ਜ਼ੀਰੋ, ਨੌਂ ਅੱਠ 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 ਅੱਸੀ ਜ਼ੀਰੋ ਨੌਂ ਚਾਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।